ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵਾਂ ਸ਼ੌਂਕ ਕਰਾਉਂਦੇ ਤੁਹਾਨੂੰ ਤੇ ਪਹੁੰਚੇ ਆ ਪਿੰਡ ਝੋਰੜਾ। ਤੇ ਇੱਥੇ ਆਪਾਂ ਆਏ ਸੀ ਬਾਈ Hooter ਸਿਸਟਮ ਲਗਾਉਣ ਲਈ, ਕਿਉਂਕਿ ਸਿਆਲਾਂ ਦਾ ਸਮਾਂ ਤੇ ਚੋਰੀ ਜਿਹੜੀ ਆ ਵੱਧ ਗਈ ਫੇਰ ਦੁਬਾਰਾ। ਚੋਰ ਜਿਹੜੇ ਹੈਗੇ ਆ ਸਰਗਰਮ ਹੋ ਗਏ ਤੇ ਕਾਫੀ ਥਾਵਾਂ ਤੇ ਚੋਰੀ ਹੋ ਵੀ ਗਈ ਆ। ਸੇਮੇ ਪਿੰਡ ਵੀ ਇੱਕ ਬਾਈ ਦਾ ਫੋਨ ਆਇਆ, ਉਹਨਾਂ ਦੇ ਵੀ ਚੋਰੀ ਹੋ ਗਏ ਕਾਫੀ ਕਬੂਤਰ। ਤੇ ਇਹਨਾਂ ਦੀ ਸੇਫਟੀ ਦੇ ਲਈ ਆਪਾਂ ਸੌ ਪਰਸੈਂਟ ਗਰੰਟੀ ਦਿੰਦੇ ਆ ਬਾਈ, ਜਿੱਥੇ ਜਿਹੜੀ ਚੀਜ਼ ਮੈਂ ਕਵਰ ਕਰ ਦੂੰਗਾ ਉਸ ਥਾਂ ਥਾਣੀ ਚੋਰੀ ਨਹੀਂ ਹੋ ਸਕਦੀ। ਆਪਾਂ ਬਾਈ ਕੋਈ ਵੀ ਥਾਂ ਕਵਰ ਕਰ ਸਕਦੇ ਹਾਂ, ਦਰਵਾਜ਼ੇ, ਵਿੰਡੋ, ਆਪਾਂ ਗੁਰੂ ਘਰ ਦੀਆਂ ਜਾਂ ਪੀਰਖਾਨੇ ਦੀਆਂ ਗੋਲਕਾਂ ਜਿਹੜੀਆਂ ਮੈਂ ਗਰੰਟੀ ਨਾਲ ਕਵਰ ਕਰਕੇ ਦਊਂਗਾ ਜੇ ਕੋਈ ਕਰਾਉਣਾ ਚਾਹੂਗਾ। ਨਾ ਚੋਰ ਚੱਕ ਕੇ ਲੈ ਕੇ ਜਾ ਸਕਦਾ ਗੋਲਕ, ਨਾ ਉਹਨੂੰ ਖੋਲ ਸਕਦਾ। ਜੇ ਖੋਲੂਗਾ ਜਾਂ ਚੱਕ ਕੇ ਖੜੂਗਾ, ਹੂਟਰ ਸੌ ਪਰਸੈਂਟ ਵੱਜੂਗਾ। ਠੀਕ ਹੈ ਜੀ। ਜਿਹੜੀ ਚੀਜ਼ ਮੈਂ ਕਵਰ ਕਰ ਦੇਣੀ ਉਸ ਥਾਂ ਥਾਣੀ ਚੋਰੀ ਨਹੀਂ ਹੋ ਸਕਦੀ, ਗਰੰਟੀ ਹੈ ਇਹ ਚੀਜ਼ ਦੀ, ਜਿੱਥੇ ਮਰਜ਼ੀ ਕੋਈ ਲਗਾ ਸਕਦਾ। ਦਸ ਸਾਲ ਦੇ ਕਰੀਬ ਹੋ ਗਿਆ ਪਤਾ ਤੁਹਾਨੂੰ, ਅੱਜ ਤੱਕ ਬਾਬੇ ਦੀ ਕਿਰਪਾ ਨਾਲ ਵਧੀਆ ਚੱਲ ਰਹੇ ਸਾਰੇ। ਔਰ ਸਮਾਨ ਵੀ ਏ ਕਲਾਸ ਲਗਾਈਦਾ ਆ ਤੇ ਵਧੀਆ ਚੀਜ਼ ਲਗਾਈ ਦੀ ਆ ਵੀ ਦਿੱਕਤ ਨਾ ਆਏ। ਔਰ ਸਰਵਿਸ ਵੀ ਜਿਹੜੀ ਆਪਣੀ ਸੌ ਪਰਸੈਂਟ ਆ, ਜਿੱਥੇ ਵੀ ਕੋਈ ਦਿੱਕਤ ਹੁੰਦੀ ਆ ਆਪਾਂ ਜਾ ਕੇ ਉਹਦੀ ਸਰਵਿਸ ਵੀ ਬਾਈ ਦਿੰਨੇ ਆ। ਸਾਲ ਇੱਕ ਦੀ ਫੁੱਲ ਗਰੰਟੀ ਹੁੰਦੀ ਆ। ਉਸ ਤੋਂ ਬਾਅਦ ਜੋ ਆਪਣਾ ਚਾਰਜ ਹੋ, ਜੇ ਕੋਈ ਸਮਾਨ ਖਰਾਬ ਜਾਂ ਤੇਲ ਖਰਚਾ ਉਹ ਲਈਦਾ। ਨਾਰਮਲ ਰੇਟ ਆ ਸਾਡੇ, ਉਹਦੇ ਵਿੱਚ ਹੀ ਅਸੀਂ ਜਿਹੜਾ ਪੂਰਾ ਸਿਸਟਮ ਬਾਈ ਕਰਕੇ ਦਿੰਨੇ ਆ ਔਰ ਗਰੰਟਡ ਚੀਜ਼ ਆ। ਤੇ ਬਾਕੀ ਤੁਹਾਨੂੰ ਸ਼ੌਂਕ ਆਪਾਂ ਕਰਾਉਂਦੇ ਰਹਿੰਦੇ ਆ ਤੇ ਨਾਲ ਹੀ ਆਪਾਂ ਸ਼ੌਂਕ ਕਰਾਉਂਦੇ ਬਾਈ ਦੇ ਕੁਝ ਕਬੂਤਰਾਂ ਦਾ, ਤੁਹਾਨੂੰ ਦਿਖਾਉਂਦੇ ਆ ਬਾਈ ਦੇ ਕਬੂਤਰ। ਤੇ ਬਾਈ ਹੁਣੀ ਆਪ ਘਰੇ ਨਹੀਂ ਸੀ ਤੇ ਤੇ ਬਾਈ ਹੁਣਾਂ ਦੇ ਫਰੈਂਡ ਚਾਚੇ ਹੁਣਾਂ ਦੇ ਲੜਕੇ ਨੇ ਸੁਮਨ ਬਾਈ, ਇਹ ਨਾਲ ਸਾਂਭਦੇ ਨੇ। ਤੇ ਇੱਥੇ ਸਿਸਟਮ ਆਪਾਂ ਸਾਰਾ ਲਗਭਗ ਲਗਾ ਦਿੱਤਾ ਆ ਤੇ ਬਾਈ ਹੁਣਾਂ ਦੀਆਂ ਛਤਰੀਆਂ ਲੱਗੀਆਂ ਹੋਈਆਂ ਤੇ ਸ਼ੌਂਕ ਕਰਾਉਂਦੇ ਆ ਥੋੜਾ ਜਿਹਾ ਕਬੂਤਰਾਂ ਦਾ, ਤੁਹਾਨੂੰ ਦਿਖਾਉਂਦੇ ਆ। ਐ ਨੇ ਬਾਈ ਦੇ ਨਵੇਂ ਪੱਠੇ ਪੱਠੀਆਂ। ਤੇ ਸਿਸਟਮ ਦੇਖੋ ਵੀਰ ਨੇ ਕਿੰਨਾ ਸੋਹਣਾ ਕੀਤਾ ਹੋਇਆ। ਖੁੱਡਿਆਂ ਦੀ ਹਾਈਟ ਘੱਟ ਆ, ਉੱਪਰ ਜਿਹੜਾ ਹੈਗਾ ਇੱਟ ਵਾਲਾ ਪਾਇਆ ਹੋਇਆ ਆ। ਜਾਲੀਆਂ ਦਰਵਾਜ਼ੇ ਸਾਰੇ ਦੇ ਸਾਰੇ ਜਿਹੜੇ ਇਹਦੇ ਕਵਰ ਕਰ ਦਿੱਤੇ ਨੇ ਬਾਈ। ਤੇ ਬਹੁਤ ਹੀ ਵਧੀਆ ਸ਼ੌਂਕ ਆ ਵੀਰ ਦਾ। ਇਹ ਨਵੇਂ ਪੱਠੇ ਪੱਠੀਆਂ ਨੇ ਸਾਰੇ ਬਾਈ ਹੁਣਾਂ ਦੇ। ਔਰ ਬੈਠਣ ਦਾ ਸਿਸਟਮ ਵਧੀਆ ਲੱਗਾ ਮੈਨੂੰ ਵੀ ਵੀਰ ਨੇ ਬੜੇ ਵਧੀਆ ਤਰੀਕੇ ਦੇ ਨਾਲ ਬਣਾਇਆ ਆ। ਹਾਈਟ ਵੀ ਘੱਟ ਆ, ਇੱਕ ਆ ਨੀਚੇ ਬਣਾ ਦਿੱਤਾ ਤੇ ਉੱਪਰ ਜਿਹੜੇ ਸਾਈਡਾਂ ਦੇ ਉੱਤੇ ਜਿਹੜੇ ਆ ਪੈਚ ਵੀ ਲਗਾ ਦਿੱਤੇ ਨੇ ਬੈਠਣ ਦੇ ਵਾਸਤੇ। ਇਸ ਵਾਰ ਬਰਸਾਤਾਂ ਦੇ ਮੌਸਮ ਕਰਕੇ ਸਾਰੇ ਭਰਾਵਾਂ ਦੇ ਜਿਹੜੇ ਬੱਚੇ ਲਗਭਗ ਲੇਟ ਹੀ ਨਿਕਲੇ ਨੇ ਤੇ ਲੇਟ ਹੀ ਗਜਾਏ ਨੇ, ਨਹੀਂ ਤੇ ਅੱਗੇ ਜਿਹੜੇ ਆ ਪਹਿਲਾਂ ਬਣ ਜਾਂਦੇ ਸੀ। ਬਰਸਾਤਾਂ ਦੇ ਕਰਕੇ ਅੰਡੇ ਬਹੁਤ ਜ਼ਿਆਦਾ ਭਰਾਵਾਂ ਦੇ ਖਰਾਬ ਹੋ ਗਏ ਤੇ ਉਹਦੇ ਕਰਕੇ ਵੀ ਦਿੱਕਤ ਆਈ ਆ। ਇਹ ਬਾਈ ਹੁਣਾਂ ਦਾ ਜਿਹੜਾ ਹੈਗਾ ਆ ਇੱਕ ਖੁੱਡਾ ਆ ਤੇ ਦੂਸਰੇ ਖੁੱਡੇ ਦਾ ਵੀ ਕਰਾਉਂਦੇ ਆ ਸ਼ੌਂਕ। ਤੇ ਕੁਝ ਪੱਠੇ ਪੱਠੀਆਂ ਜਿਹੜੇ ਹੈਗੇ ਨੇ ਇੱਧਰ ਨੇ। ਇਹ ਪਹਿਲੀ ਝੋਲ ਦੇ ਲੱਗਦੇ ਆ ਨਾ?
ਹਾਂ, ਪਹਿਲਾਂ ਦੇ।
ਇਹ ਪਹਿਲੀ ਝੋਲ ਦੇ ਆ।
ਇਹ ਦੇਖੋ, ਖੁੱਡੇ ਵੀ ਪੂਰੇ ਠੰਡੇ ਰਹਿੰਦੇ ਨੇ ਗਰਮੀਆਂ 'ਚ, ਕਿਉਂਕਿ ਇੱਟ ਵਾਲਾ ਜਿਹੜਾ ਹੈਗਾ ਆ ਤਪਦਾ ਨਹੀਂ ਆ। ਉੱਪਰ ਮਿੱਟੀ ਪਾਈ ਹੋਈ ਆ ਬਾਈ ਹੁਣਾਂ ਨੇ। ਸ਼ੌਂਕ ਬਹੁਤ ਵਧੀਆ ਵੀਰ ਹੁਣਾਂ ਦਾ। ਇਹ ਲਾਲ ਚੀਨੇ ਜਿਹੜੀ ਆ, ਕਿਹੜੀ ਬਰੀਡ ਆ ਬਾਈ?
ਇਹ ਬਈ ਉਹ ਪੁਰਾਣੇ ਕਬੂਤਰ ਹੀ ਆ।
ਪੁਰਾਣੇ ਹੀ ਆ ਆਪਣੇ ਹੈਂ। ਦੇਖੋ ਬਾਈ, ਤੁਹਾਨੂੰ ਇੱਕ ਕਬੂਤਰ ਦਿਖਾਉਣਾ, ਲਾਲ ਚੀਨਾ, ਗਾੜਾ ਚੀਨਾ ਆਪਾਂ ਕਹਿ ਦਿੰਦੇ ਆ ਨਾ ਜਿੱਦਾਂ ਬਾਈ ਬਾਬੇ ਧੰਨੇ ਵਾਲੇ, ਬਾਹਲੇ ਲਾਲ ਚੀਨੇ ਵਿੱਚ ਗਾੜੇ ਗਾੜੇ ਨੇ। ਆਹ ਦੇਖੋ ਪਰਿੰਦਾ, ਸ਼ਾਨਦਾਰ ਪਰਿੰਦੇ ਨੇ ਪੂਰੇ, ਪੱਠੇ ਬਣ ਗਏ ਲਗਭਗ, ਹਨਾ?
ਹੂੰ, ਇਹ ਬਈ ਪੱਠੇ ਆ।
ਹਾਂ, ਇੱਧਰ ਬਾਈ ਉਹਨਾਂ ਨੇ ਜਿੱਦਾਂ ਜਿੱਦਾਂ ਬਣਦੇ ਜਾ ਰਹੇ ਆ, ਉੱਦਾਂ ਉੱਦਾਂ ਜਿਹੜੇ ਉਹ ਅਲੱਗ ਕਰੀ ਜਾ ਰਹੇ ਨੇ ਉਹਨਾਂ ਨੂੰ, ਤੇ ਸ਼ੌਂਕ ਬਹੁਤ ਵਧੀਆ। ਇਹ ਸੀ ਬਾਈ ਹੁਣਾਂ ਦਾ ਦੂਸਰਾ ਖੁੱਡਾ, ਤੇ ਸ਼ੌਂਕ ਵਧੀਆ ਵੀਰ ਦਾ। ਕਿੱਦਾਂ ਦਾ ਲੱਗਾ ਦੱਸਣਾ ਜ਼ਰੂਰ ਬਾਈ। ਛਤਰੀਆਂ ਖੜੀਆਂ ਨੇ ਬਾਈ ਹੁਣਾਂ ਦੀਆਂ। ਇਹ ਫੇਰ ਦੱਸ ਦਈਏ ਇੱਕ ਵਾਰ, ਝੋਰੜਾਂ ਪਿੰਡ ਵਸੀਆਂ ਰਾਏਕੋਟ ਦੇ ਲਾਗੇ ਪਹੁੰਚੇ ਹੋਏ ਆ। ਬਾਜੀ ਵੀ ਬਹੁਤ ਵਧੀਆ ਹੁੰਦੀ ਆ ਇਸ ਪਿੰਡ ਦੇ ਵਿੱਚ ਤੇ ਇਨਸਾਫ ਵੀ ਬਹੁਤ ਵਧੀਆ ਹੁੰਦਾ। ਆਪਾਂ ਵੀ ਇੱਕ ਵਾਰ ਇੱਥੇ ਆਏ ਸੀ ਤੇ ਬਹੁਤ ਵਧੀਆ ਬਾਜੀ ਕਰਾਈ ਬਾਈ ਹੁਣਾਂ ਨੇ, ਤੇ ਵਧੀਆ ਸ਼ੌਂਕ ਆ। ਜਾਲੀਆਂ, ਪਿੰਜਰੇ ਸਭ ਬਾਈ ਹੁਣਾਂ ਨੇ ਸ਼ੌਂਕ ਦੇ ਨਾਲ ਤਿਆਰ ਕਰਵਾਏ ਹੋਏ ਆ। ਤੇ ਬਾਕੀ ਬਾਈ ਕਿੱਦਾਂ ਦਾ ਲੱਗਾ ਵੀਰ ਦਾ ਸ਼ੌਂਕ ਦੱਸਿਓ ਜ਼ਰੂਰ, ਤੇ ਆਪਣਾ channel Virat Pigeon Club subscribe ਵੀ ਜ਼ਰੂਰ ਕਰ ਲਿਓ। ਤੇ Hooter ਸਿਸਟਮ ਜੇ ਕਿਸੇ ਭਰਾ ਨੇ ਲਗਾਉਣਾ ਹੋਵੇ, ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣਾ ਮੋਬਾਈਲ ਨੰਬਰ ਆ ਨੌਂ ਅੱਠ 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 ਤਿੰਨ ਜ਼ੀਰੋ ਛੇ ਨੌਂ ਇੱਕ ਜ਼ੀਰੋ, ਅਠਾਨਵੇਂ ਅੱਠ ਸੌ ਤਿਰਾਸੀ ਜ਼ੀਰੋ ਉਣਹੱਤਰ ਦਸ। ਤੇ ਨਵੀਂ ਵੀਡੀਓ ਲੈ ਕੇ ਮਿੱਤਰੋ ਮਿਲਦੇ ਆ ਬਹੁਤ ਛੇਤੀ, ਦਿਓ ਇਜਾਜ਼ਤ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।